ਦਿੱਲੀ ਵਿੱਚ ਐਮਸੀਡੀ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਹੈ, ਜਿਸ ਨੂੰ ਲੈ ਕੇ ਪੰਜਾਬ ਭਰ ਦੇ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ ਵੀ ਖੁਸ਼ੀ ਮਨਾਈ ਜਾ ਰਹੀ ਹੈ। ਦੱਸ ਦਈਏ ਕਿ ਹਲਕਾ ਨਾਭਾ ਦੇ ਵਿੱਚ ਹਲਕਾ ਵਿਧਾਇਕ ਦੇਵ ਮਾਨ ਦੇ ਵੱਲੋਂ ਵੀ ਖੁਸ਼ੀਆਂ ਮਨਾਈਆਂ ਗਈਆਂ। ਦੇਵ ਮਾਨ ਦੇ ਵੱਲੋਂ ਲੱਡੂ ਵੰਡ ਕੇ ਢੋਲ ਦੇ ਡਗੇ ਦੇ ਉੱਤੇ ਬੋਲੀਆਂ ਪਾ ਕੇ ਇਸ ਜਿੱਤ ਦੀ ਖੁਸ਼ੀ ਨੂੰ ਜ਼ਾਹਿਰ ਕੀਤਾ ਗਿਆ। ਇਸ ਮੌਕੇ ਤੇ ਹਲਕਾ ਵਿਧਾਇਕ ਦੇਵ ਮਾਨ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਵੱਡੀ ਜਿੱਤ ਹਾਸਲ ਕੀਤੀ ਹੈ, ਇਸੇ ਤਰ੍ਹਾਂ ਹੁਣ ਗੁਜਰਾਤ ਦੇ ਵਿੱਚ ਵੀ ਆਮ ਆਦਮੀ ਪਾਰਟੀ ਬੀਜੇਪੀ ਦਾ ਪੱਤਾ ਸਾਫ਼ ਕਰੇਗੀ।
ਦੇ ਵਿੱਚ ਸਰਕਾਰ ਬਣਾਈ ਹੈ ਜੀ ਔਰ ਢਾਈ ਸੌ ਸੀਟਾਂ ਦੇ ਵਿੱਚੋਂ ਇੱਕ ਸੌ ਚੌਂਤੀ ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਨੇ ਜਿਹੜਾ ਜੀ ਪਹਿਲੀ ਵਾਰ ਐਮਸੀਡੀ ਦੇ ਵਿੱਚ ਝੰਡਾ ਲਹਿਰਾਇਆ ਆਮ ਆਦਮੀ ਪਾਰਟੀ ਦਾ। ਤੇ ਬੀਜੇਪੀ ਜਿਹੜੀ ਪਿਛਲੇ ਪੰਦਰਾਂ ਸਾਲ ਤੋਂ ਰਾਜ ਕਰ ਰਹੀ ਸੀ, ਬੀਜੇਪੀ ਬਹੁਤ ਬੁਰੇ ਤਰੀਕੇ ਨਾਲ ਹਾਰੀ ਹੈ ਔਰ ਸਾਰਾ ਤਾਮਜਾਮ ਬੀਜੇਪੀ ਨੇ ਲਾਤਾ ਸੀਗਾ। ਮੋਦੀ ਸਾਹਿਬ ਖੁਦ ਪ੍ਰਚਾਰ ਕਰਦੇ ਰਹੇ ਆ ਔਰ ਬਹੁਤ ਵੱਡੇ ਲੈਵਲ ਤੇ ਇਹਨਾਂ ਨੇ ਪ੍ਰਮੋਸ਼ਨ ਵੀ ਕੀਤੀ ਹੈ, ਪਰ ਦਿੱਲੀ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਫਤਵਾ ਦਿੱਤਾ ਜੀ। ਇਹ ਜਿੱਤ ਜਿਹੜੀ ਹੈ arvind kejriwal ਸਾਹਿਬ ਦੀ ਸੋਚ, ਦਿੱਲੀ ਸਰਕਾਰ ਦੀ ਜਿਹੜੀ ਸਾਡੀ ਇੱਕ ਜਿਹੜੇ ਸਾਡੇ ਕੰਮ ਰਹੇ ਦਿੱਲੀ ਸਰਕਾਰ ਦੇ, ਉਹ 'ਤੇ ਇੱਕ ਮੋਹਰ ਹੈ ਕਿ ਦਿੱਲੀ ਦੇ ਵਿੱਚ ਸਰਕਾਰ ਜਿਹੜੀ ਹੈ ਬਹੁਤ ਅੱਛੇ ਤਰੀਕੇ ਨਾਲ ਚੱਲ ਰਹੀ ਹੈ ਔਰ ਅੱਜ ਵੀ ਲੋਕ ਦਿੱਲੀ ਦੇ ਜਿਹੜੇ ਆ ਉਹ ਆਮ ਆਦਮੀ ਪਾਰਟੀ ਨੂੰ ਪਸੰਦ ਕਰਦੇ।
ਕੇਜਰੀ
ਬੀਜੇਪੀ ਵੱਡੇ ਵੱਡੇ ਦਾਅਵੇ ਕਰਦੀ ਸੀ, ਕਹਿੰਦੇ ਵੀ ਅਸੀਂ ਤਾਂ ਜਿੱਤ ਯਕੀਨੀ ਆ, ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ, ਹਜੇ ਤਾਂ ਅੱਜ ਦਾ ਦਿੱਲੀ ਹੈ, ਕੱਲ੍ਹ ਦੇਖੋ ਗੁਜਰਾਤ ਹੁੰਦਾ ਜੀ। ਔਰ ਗੁਜਰਾਤ ਦੇ ਵਿੱਚ ਵੀ ਲੋਕ, ਕਿਉਂਕਿ ਸਾਡੀ ਝੋਲੀ ਜਿਹੜੀ ਹੈ ਕੁਛ ਪੈਣਾ ਹੀ ਪੈਣਾ, ਕਿਉਂਕਿ ਅਸੀਂ ਪਹਿਲਾਂ ਗੁਜਰਾਤ 'ਚ ਕਦੇ ਇਲੈਕਸ਼ਨ ਲੜੇ ਨਹੀਂ। ਜੋ ਵੀ ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨਗੇ ਔਰ ਗੁਜਰਾਤ ਦੇ ਲੋਕ ਵੀ ਬੜੇ ਸੁਚੇਤ ਹੋ ਕੇ ਉਹਨਾਂ ਨੇ ਵੋਟ ਕੀਤੀ ਹੈ ਜੀ। ਜੋ ਵੀ ਫੈਸਲਾ ਆਏਗਾ, ਜਿੱਤ ਹਾਰ ਬਣੀ ਹੋਈ ਹੈ, ਪਰ ਜੋ ਵੀ ਫੈਸਲਾ ਆਏਗਾ ਉਹ ਸਿਰ ਮੱਥੇ ਹੈ ਜੀ। ਔਰ ਮੈਨੂੰ ਉਮੀਦ ਹੈ ਕਿ ਗੁਜਰਾਤ ਦੇ ਲੋਕ ਲੋਕ ਵੀ ਜਾਗ ਲਾਉਣਗੇ ਔਰ ਅੱਛੇ ਤਰੀਕੇ ਨਾਲ ਗੁਜਰਾਤ ਦੇ ਲੋਕ ਇਸ ਵਾਰ ਆਮ ਪਾਰਟੀ ਨੂੰ ਹੁੰਗਾਰਾ ਦੇ ਰਹੇ ਆ।
ਦਿੱਲੀ ਸਿੱਖਿਆ ਨੂੰ ਲੈ ਕੇ ਤੇ ਮੈਡੀਕਲ ਨੂੰ ਲੈ ਕੇ ਜਿਹੜੇ ਕੰਮ ਕੀਤੇ ਵਾਅਦੇ, ਲੱਗਦਾ ਉਹਨਾਂ ਦਾ ਕਿੰਨਾ ਕਿ ਨਤੀਜਾ?
ਬਿਲਕੁਲ, ਦੇਖੋ, ਸਿੱਖਿਆ ਔਰ ਸਿਹਤ ਦੇ ਵਿੱਚ ਦੋ ਐਸੇ ਸੈਕਟਰ ਨੇ ਜਿਹਦੇ ਵਿੱਚ ਆਮ ਪਾਰਟੀ ਨੇ ਬਹੁਤ ਅੱਛਾ ਕੰਮ ਕੀਤਾ, ਜਿਹੜਾ ਕਿ ਦੁਨੀਆ ਦੇ ਲਈ ਉਦਾਹਰਨ ਹੈ ਇੱਕ। ਔਰ ਐਡੀ ਵੱਡੀ ਡੈਮੋਕ੍ਰੇਸੀ, ਐਡੀ ਵੱਡੀ ਸਰਕਾਰਾਂ ਜਿਹੜੀਆਂ ਪਿਛਲੀਆਂ ਰਹੀਆਂ ਨੇ ਅੱਜ ਤੋਂ ਅੱਠ ਦਸ ਸਾਲ ਪਹਿਲਾਂ, ਤੇ ਉਹਦੇ ਸਾਹਮਣੇ ਦਿੱਲੀ ਨੇ ਥੋੜ੍ਹੇ ਸਮੇਂ ਦੇ ਵਿੱਚ arvind kejriwal ਸਾਹਿਬ ਦੀ ਸੋਚ, ਸਾਡੇ ਮਨੀਸ਼ ਸਿਸੋਦੀਆ ਜੀ education minister, deputy C M Delhi ਸਰਕਾਰ, ਉਹਨਾਂ ਦੀ ਸੋਚ, ਸੰਜੇ ਸਿੰਘ ਜੀ ਔਰ ਸਾਡੇ ਭਗਵੰਤ ਮਾਨ ਸਾਹਿਬ ਪੰਜਾਬ ਦੇ ਮੁੱਖ ਮੰਤਰੀ, ਸਾਰਿਆਂ ਦੀ ਸੋਚ ਜਿਹੜੀ ਹੈ ਉਹ ਤੋਂ ਲੋਕਾਂ ਨੇ ਪ੍ਰਭਾਵਿਤ ਹੋ ਕੇ ਵੋਟਾਂ ਪਾਈਆਂ ਨੇ। ਔਰ ਜਿਹੜੀ ਬੀਜੇਪੀ ਇਹ ਕਹਿੰਦੀ ਸੀ ਗੱਲ ਕਿ ਸਾਡਾ ਮੇਅਰ ਬਣੂਗਾ, ਅਸੀਂ ਜਿੱਤਾਂਗੇ ਜੀ, ਸਾਡੀਆਂ ਇੱਕ ਸੌ ਅੱਸੀ ਸੀਟਾਂ ਪੱਕੀਆਂ ਨੇ, ਦੋ ਸੌ ਸੀਟਾਂ ਲੈ ਜਾਂਗੇ ਅਸੀਂ, ਤੇ ਬੀਜੇਪੀ ਜਿਹੜੀ ਹੈ ਉਹ ਸੌ ਦੇ ਆਸ-ਪਾਸ ਸਿਮਟ ਕੇ ਰਹਿ ਗਈ ਤੇ ਆਮ ਪਾਰਟੀ ਇੱਕ ਸੌ ਚੌਂਤੀ ਸੀਟਾਂ ਜਿੱਤ ਕੇ ਪ੍ਰਚੰਡ ਬਹੁਮਤ ਨਾਲ ਐਮਸੀਡੀ ਦੇ ਵਿੱਚ ਸਰਕਾਰ ਬਣਾ ਗਈ ਹੈ ਜੀ।
ਕੀ ਲੱਗਦਾ ਕੱਲ੍ਹ ਵੀ ਇਸੇ ਤਰ੍ਹਾਂ ਭੰਗੜੇ ਪੈਣਗੇ?
ਦੇਖੋ ਜੀ, ਸਾਡੀ ਤਾਂ ਤਿਆਰੀ ਪੂਰੀ ਹੈ। ਬਾਕੀ ਦੇਖੋ, ਜਦੋਂ ਪਹਿਲੀ ਵਾਰ ਇਲੈਕਸ਼ਨ ਲੜਦੇ ਆ ਨਾ ਆਪਾਂ, ਕਿਸੇ ਚੀਜ਼ ਨੂੰ ਅੰਡਰ ਐਸਟੀਮੇਟ ਨਹੀਂ ਕਰਕੇ ਦੇਖਣਾ ਚਾਹੀਦਾ ਤੇ ਜੋ ਵੀ ਹੋਏਗਾ ਫੈਸਲਾ ਉਹ ਲੋਕਾਂ ਦਾ ਫੈਸਲਾ ਸਿਰ ਮੱਥੇ ਆ। ਪਰ ਇੱਕ ਗੱਲ ਹੈ ਕਿ ਆਮ ਪਾਰਟੀ ਦੇ ਝੋਲੀ ਦੇ ਵਿੱਚ ਪੈਣਾ ਹੀ ਪੈਣਾ, ਜਾਣਾ ਕੁਛ ਨਹੀਂ ਜੀ।
Aam Aadmi party.
Live Tej channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।